ਇਹ ਤਾਂ ਅਰਜਨ ਢਿੱਲੋਂ ਦਾ ਗਾਣਾ ਹੀ ਕਹਿੰਦੇ ਇਹਦੇ ਤੇ ਜ਼ਿਆਦਾ ਲੱਗਦਾ ਹੈ। ਮੈਂ ਵੀ ਹੁਣ ਕਿਤੇ ਬਾਬਾ ਬਣ ਜਾਂ ਬਿੱਲੋ ਵੀ ਮੇਰਾ ਜੀ ਕਰਦਾ ਹੈ। ਬਾਬਾ ਜੀ ਕੀ ਕਿਰਪਾ ਹੋਈ ਹੈ। ਸਭ ਤੋਂ ਪਹਿਲਾਂ ਜੀ ਦਾਸ ਬੰਨੀਓ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਹਿਲਾਂ ਹੀ ਮੇਰੀਆਂ ਵੀਡੀਓ ਨੂੰ ਬੜਾ ਸਤਿਕਾਰ ਦਿੱਤਾ, ਪਿਆਰ ਦਿੱਤਾ, ਚਾਹੇ ਉਹ ਭਾਈ ਅੰਮ੍ਰਿਤਪਾਲ ਵਾਲੀ ਗੱਲ ਹੋਵੇ, ਚਾਹੇ ਉਹ ਕੱਲ੍ਹ ਹੀ ਅੱਜ ਸਵੇਰੇ ਹੀ ਪਾਈ ਆ ਮੈਂ, ਮਿੰਟ ਦੀ ਵੀਡੀਓ ਸੀਗੀ ਉਹ, ਤੇ ਨਵਦੀਪ ਬਾਈ ਦੇ ਉੱਤੇ, ਚਾਹੇ ਉਹਦੀ ਗੱਲ ਹੋਵੇ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਇਹਦਾ ਮੇਨ ਮਕਸਦ ਹੀ ਪਖੰਡੀ ਬਾਬੇ। ਤੁਸੀਂ ਮੇਰੇ ਚਿਹਰੇ ਤੇ ਰੌਣਕ ਦੇਖ ਸਕਦੇ ਹੋ ਕਿ ਪਖੰਡੀਆਂ ਦਾ ਨਾਮ ਸੁਣਦੇ ਹੀ ਹਰੇਕ ਦੇ ਚਿਹਰੇ ਤੇ ਰੌਣਕ ਆ ਜਾਂਦੀ ਹੈ। ਪਖੰਡੀਆਂ ਦਾ ਮੇਨ ਤੰਤਰ ਮੰਤਰ ਹੀ ਪੰਜਾਬ ਤੇ ਹਰਿਆਣੇ ਦੇ ਵਿੱਚ ਆ। ਮੇਨ ਜਿਹੜੇ ਸਰਸੇ ਵਾਲੇ ਨੂੰ ਲੈ ਕੇ ਜਿਹੜੇ ਗੁਰੂ ਜੀ ਗੁਰੂ ਜੀ ਜਿਹੜੇ ਕਰਦੇ ਨੇ, ਚਾਹੇ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਨੇ, ਚਾਹੇ ਹਰਿਆਣੇ ਵਾਲੇ ਆ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਹੈ ਕਿ ਜਿਹੜਾ ਸਾਡਾ ਧਰਮ ਹੈ, ਜਿਹਦੇ ਸਾਨੂੰ ਦੱਸਿਆ ਗਿਆ ਕਿ ਗੁਰੂ ਮਾਨਿਓ ਗ੍ਰੰਥ, ਉਸੇ ਧਰਮ ਦੇ ਵਿੱਚ ਬੰਦੇ ਦੇਹਧਾਰੀ ਬੰਦਿਆਂ ਨੂੰ ਆਪਣਾ ਗੁਰੂ ਮੰਨਦੇ ਨੇ ਤੇ ਲੋਕੀ ਬੜੇ ਉਤਸ਼ਾਹ ਨਾਲ ਕਹਿੰਦੇ ਆ ਕਿ ਇਹ ਸਾਡੀ ਸ਼ਰਧਾ ਹੈ। ਇਹ ਕਾਹਦੀ ਸ਼ਰਧਾ ਹੈ ਕਿ ਲੋਕੀ ਤੁਹਾਡੇ ਤੋਂ, ਤੁਹਾਡੇ ਗੁਰੂ ਤੁਹਾਡੇ ਤੋਂ ਪੈਸੇ ਲੈਂਦੇ ਆ ਤੇ ਪੈਸੇ ਲੈ ਕੇ ਤੁਹਾਡਾ ਭਲਾ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ, ਉਹ ਤੁਹਾਡੀ ਕਿਸਮਤ ਆਪ ਤੇ ਆ। ਕਈ ਲੈ ਕੇ ਪਾਸਪੋਰਟ ਤੁਹਾਡਾ ਸਾਈਨ ਕਰੀ ਜਾਂਦੇ ਆ ਤਾਂ ਤੁਹਾਡਾ ਵੀਜ਼ਾ ਲੱਗੀ ਜਾਂਦਾ। ਤੁਸੀਂ ਕਹਿੰਦੇ ਹੋ ਇਹਦੇ ਵਿੱਚ ਹੀ ਬੜੀ ਮਹਾਨ ਗੱਲ ਹੈ। ਹਾਲਾਂਕਿ ਉਹ ਬਾਬੇ ਤੇ ਵੀ ਬੜੀ ਛਿਤਰੌੜ ਦੀ ਵੀਡੀਓ ਆਈ ਸੀ ਪਿਛਲੇ ਦਿਨੀ। ਆਪਣੇ ਬਾਬੇ ਥੋੜ੍ਹਾ ਜਿਹਾ ਤੁਸੀਂ ਸੋਚ ਸਮਝ ਕੇ ਬਣਾਓ। ਕੋਈ ਤੁਸੀਂ ਦੇਖੀ ਜਾਂਦੇ ਹੋ ਸ਼ਹਿਦ ਬਾਬਾ ਜੀ, ਸ਼ਹਿਦ ਆਈ ਜਾਂਦਾ ਬਾਬਾ ਜੀ ਦੇ ਵਿੱਚੋਂ, ਕਈ ਕੁਛ ਆਈ ਜਾਂਦਾ। ਸੋ ਮੈਂ ਬੋਲਣਾ ਨਹੀਂ ਚਾਹੁੰਦਾ ਹੁਣ ਬਾਹਲੀਆਂ ਗੱਲਾਂ, ਵਿਵਾਦ ਬੜਾ ਤਕੜਾ ਹੋ ਜਾਣਾ ਨਹੀਂ ਤਾਂ ਇਸ ਵੀਡੀਓ ਤੇ। ਆਪਣੇ ਬਾਬੇ ਤੁਸੀਂ ਸੋਚ ਸਮਝ ਕੇ ਬਣਾਓ। ਆਪਣਾ ਬਾਬਾ ਤੁਸੀਂ ਕਲਗੀਆਂ ਵਾਲੇ ਨੂੰ ਬਣਾਓ, ਜਿਹਨੇ ਆਪਣੇ ਜਿਹੜਾ ਵੰਸ਼ ਕੁਰਬਾਨ ਕਰਤਾ ਤੁਹਾਡੀ ਜ਼ਿੰਦਗੀਆਂ ਦੇ ਲਈ। ਜਿਹੜਾ ਤੁਸੀਂ ਬਾਬੇ ਮੰਨ ਰਹੇ ਹੋ, ਜਿਹੜੇ ਅੱਜ ਬਾਬੇ ਬਣੀ ਬੈਠੇ ਆ, ਇਹਨਾਂ ਦੇ ਲਈ ਉਹਨਾਂ ਨੇ ਸਾਡਾ ਸਾਰਾ ਆਪਣਾ ਸਾਰਾ ਪਰਿਵਾਰ ਵਾਰਤਾ, ਆਪ ਉਹ ਸਾਰਾ ਵਾਰ ਗਏ ਆਪਣਾ ਆਪ ਤੋਂ, ਆਪਣੇ ਪੰਥ ਤੋਂ, ਆਪਣੇ ਕੌਮ ਤੋਂ। ਸੋ ਤੁਸੀਂ ਉਸ ਬੰਦੇ ਨੂੰ, ਉਸ ਗੁਰੂ ਨੂੰ ਮੰਨੋ ਜਿਹੜਾ ਅਸਲ 'ਚ ਗੁਰੂ ਹੈ। ਦੇਹਧਾਰੀ ਵਾਲਿਆਂ ਨੂੰ ਨਾ ਮੰਨੋ ਕਿ ਜਿਨ੍ਹਾਂ ਨੇ ਤੁਹਾਨੂੰ ਲੁੱਟਣਾ, ਜਿਹੜੇ ਤੁਹਾਨੂੰ ਗੁਫਾਵਾਂ ਦੇ ਵਿੱਚ ਲੈ ਕੇ ਜਾਂਦੇ ਆ। ਸੋ ਮੇਰਾ ਵੀਰ, ਭੈਣ ਭਰਾ, ਜਿੰਨੀਆਂ ਸਾਡੀਆਂ ਅਸਲ 'ਚ ਬੀਬੀਆਂ ਜ਼ਿਆਦਾ ਜਾਂਦੀਆਂ ਨੇ ਇਹ ਬਾਬਿਆਂ ਦੇ ਕੋਲ ਕਿ ਬਾਬਾ ਜੀ ਕੀ ਕਿਰਪਾ ਹੋਈ ਹੈ, ਅੱਜ ਗੁਰੂ ਜੀ ਕੀ ਐਸਾ ਹੁਆ ਹੈ। ਸੋ ਮੇਰਾ ਵੀਰ ਧਿਆਨ ਨਾਲ ਥੋੜ੍ਹਾ ਰਹੋ, ਇਹਨਾਂ ਨੂੰ ਮੰਨਣ 'ਚ ਕੋਈ ਫਾਇਦਾ ਨਹੀਂਗਾ। ਇਹ ਤੁਹਾਡੀ ਸਾਰੀ ਜ਼ਿੰਦਗੀ ਤੇ ਤੁਹਾਡੇ ਟੱਬਰ ਦੀ ਕਿ ਤੁਹਾਡੇ ਤੇ ਆਹ ਭਾਰੀ ਆ, ਤੁਹਾਡੇ ਤੇ ਉਹ ਭਾਰੀ, ਤੁਹਾਡੇ ਤੇ ਕੋਈ ਕੁਛ ਭਾਰੀ ਨਹੀਂ ਜਿੰਨਾ ਤੱਕ ਤੁਸੀਂ ਆਪਣੇ ਆਪ ਤੇ ਸੈੱਟ ਨਹੀਂ ਹੁੰਦੇ। ਸੋ ਆਪਣੇ ਆਪ ਨੂੰ ਮੇਰਾ ਵੀਰ ਸੈੱਟ ਕਰੋ ਪਹਿਲਾਂ ਤਾਂ, ਫੇਰ ਤੁਸੀਂ ਸਾਰੇ ਬਾਬਿਆਂ ਸ਼ਾਬਿਆਂ ਨੂੰ ਜੋ ਤੁਸੀਂ ਕਰਨਾ ਉਹ ਕਰੋ। ਪਰ ਮੇਰਾ ਮੰਨਣਾ ਇਹੀ ਆ ਕਿ ਜਿਹੜੀ ਧਰਤੀ ਹੋਵੇ ਪੀਰ ਪੈਗੰਬਰਾਂ ਦੀ, ਜਿਹੜੀ ਧਰਤੀ ਹੋਵੇ ਦਸਾਂ ਗੁਰੂਆਂ ਦੀ, ਤੁਸੀਂ ਉੱਥੇ ਇੱਦਾਂ ਦੇ ਬਾਬਿਆਂ ਨੂੰ ਲਿਆ ਕੇ ਪ੍ਰਮੁੱਖਤਾ ਦਿੱਤੀ ਹੋਈ ਹੈ।
ਚਾਹੇ ਉਹ ਕਿਸੇ ਵੀ ਧਰਮ ਦੇ ਬਾਬੇ ਹੋਣ, ਚਾਹੇ ਮਸੀਤਾਂ ਦੇ ਵਿੱਚ ਤੁਸੀਂ ਅੱਡ ਤੁਸੀਂ ਬਾਬੇ ਬਣਾਏ ਹੋਏ ਆ। ਤੁਸੀਂ ਮਸੀਤ ਜਾਓ, ਮੱਥਾ ਟੇਕੋ, ਮੰਨਦੇ ਆ ਕਿ ਧਰਮ ਹੈ ਇੱਕ। ਤੁਸੀਂ ਗੁਰਦੁਆਰੇ ਜਾਓ, ਮੰਨਦੇ ਧਰਮ ਹੈ। ਇਹ ਕਿੱਦਾਂ ਦੇ ਤੁਸੀਂ ਧਰਮ ਚਲਾ ਲਏ ਆ? ਕੋਈ ਬੰਦਾ ਜਨਾਨੀ ਬਣ ਕੇ ਬਾਬਾ ਬਣੀ ਜਾਂਦਾ, ਕੋਈ ਕੁਛ ਕਰਕੇ। ਕੱਲ੍ਹ ਤੱਕ ਟਿਕਟੋਕਾਂ ਵੀਡੀਓ ਪਾਈ ਜਾਂਦਾ ਸੀ, ਅੱਜ ਕਹਿੰਦਾ ਕਰੀਅਰ ਉਹ 'ਚ ਖਤਮ ਹੋ ਗਿਆ, ਬਾਬੇ ਵਾਲਾ ਕਰੀਅਰ ਚਲਾ ਲਓ। ਸੋ ਮੇਰਾ ਵੀਰ, ਇਹ ਸਾਰੀਆਂ ਗੱਲਾਂ ਨੂੰ ਧਿਆਨ ਲੈ ਕੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਪਿੱਛੇ ਆਪਣਾ ਧਿਆਨ ਦਿਓ, ਨਾ ਕਿ ਇਹਨਾਂ ਬਾਬਿਆਂ ਪਿੱਛੇ ਲੱਗੋ, ਨਾ ਹੀ ਆਪਣੇ ਘਰ ਪੱਟੋ। ਸੋ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਤੇ ਆਸਾ ਕਰਦਾ ਕਿ ਤੁਹਾਨੂੰ ਕੋਈ ਗੱਲ ਬੁਰੀ ਨਾ ਲੱਗੀ ਹੋਵੇ ਤਾਂ ਵਿਵਾਦ ਦੇ ਵਿੱਚ ਨਾ ਪਵਾ ਲਿਓ ਕੋਈ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।